ਸਤਿ ਸ਼੍ਰੀ ਅਕਾਲ। ਭਾਰਤੀ ਜਨਤਾ ਪਾਰਟੀ ਨੂੰ ਪੈ ਗਈਆਂ ਭਾਜੜਾਂ। ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਅੰਦਰ ਖਾਤੇ ਮਨਸੂਬੇ ਬਣਾਏ ਜਾ ਰਹੇ ਸੀ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਲੈ ਕੇ ਕਿ ਜਗਜੀਤ ਸਿੰਘ Dallewal ਦੇ ਹੱਕ ਵਿੱਚ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਦੇ ਆਗੂ ਨਹੀਂ ਖੜਨਗੇ, ਲੇਕਿਨ ਅੱਜ ਕਿਸਾਨਾਂ ਨੇ ਭਾਰਤੀ ਜਨਤਾ ਪਾਰਟੀ ਦਾ ਉਹ ਭੁਲੇਖਾ ਦੂਰ ਕਰ ਦਿੱਤਾ ਹੈ। ਸੈਂਟਰ ਸਰਕਾਰ ਨੂੰ ਫਿਰ ਦੁਬਾਰਾ ਲਲਕਾਰਤਾ ਹੈ ਕਿ ਅਸੀਂ ਸਾਰੇ ਇਕਜੁੱਟ ਹਾਂ। ਯਾਨੀ ਕਿ ਜਗਜੀਤ ਸਿੰਘ Dallewal ਨੂੰ ਅੱਜ ਪੂਰੇ ਇਕਤਾਲੀ ਦਿਨ ਹੋ ਗਏ। ਇਵਨ ਦੋ ਡਾਕਟਰ ਨੇ ਅੱਜ ਕਹਿ ਦਿੱਤਾ ਹੈ ਕਿ ਜੇਕਰ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਜਾਂਦਾ ਹੈ ਜਗਜੀਤ ਸਿੰਘ Dallewal ਨੂੰ, ਇਸ ਦੇ ਬਾਵਜੂਦ ਵੀ ਜਗਜੀਤ ਸਿੰਘ Dallewal ਦੇ ਸਰੀਰ ਦੀ ਰਿਕਵਰੀ ਨਹੀਂ ਹੋਵੇਗੀ। ਉਧਰ ਜਗਜੀਤ ਸਿੰਘ Dallewal ਦੇ ਹੱਕ ਵਿੱਚ ਕਿਸਾਨ ਯੂਨੀਅਨ ਉਗਰਾਹਾਂ ਨੇ ਯਾਨੀ ਕਿ ਦਹਾੜ ਮਾਰ ਦਿੱਤੀ ਹੈ, ਲਲਕਾਰ ਦਿੱਤਾ ਹੈ ਮੋਦੀ ਸਰਕਾਰ ਨੂੰ। Joginder singh Ugrahan ਹੱਕ ਵਿੱਚ ਖੜ ਗਏ ਨੇ ਜਗਜੀਤ ਸਿੰਘ Dallewal ਦੇ। ਉਹਨਾਂ ਕਿਹਾ ਕਿ ਜਗਜੀਤ ਸਿੰਘ Dallewal ਜੇਕਰ ਇਸ ਦੁਨੀਆ ਤੋਂ ਚਲੇ ਜਾਂਦੇ ਨੇ, ਉਸ ਦੀ ਮੌਤ ਦੇ ਜ਼ਿੰਮੇਵਾਰ ਸੈਂਟਰ ਸਰਕਾਰ ਯਾਨੀ ਕਿ ਭਾਰਤੀ ਜਨਤਾ ਪਾਰਟੀ ਹੋਵੇਗੀ। ਪਹਿਲਾਂ ਜੋਗਿੰਦਰ ਉਗਰਾਹਾਂ ਕਹਿੰਦੇ ਸੀ ਕਿ ਐਮਐਸਪੀ ਲੈਣਾ ਕੋਈ ਬੱਚਿਆਂ ਦੀ ਖੇਡ ਨਹੀਂ, ਲੇਕਿਨ Joginder singh Ugrahan ਨੂੰ ਪਤਾ ਚੱਲ ਗਿਆ ਹੈ ਕਿ ਕਿਸੇ ਵੀ ਸਮੇਂ ਪੰਜਾਬ ਕਿਸਾਨ ਆਗੂ ਜਗਜੀਤ ਸਿੰਘ Dallewal ਦੇ ਨਾਲ ਵੱਡਾ ਹਾਦਸਾ ਵਾਪਰ ਸਕਦਾ ਹੈ। ਚੇਤਾਵਨੀ ਦੇ ਦਿੱਤੀ ਗਈ ਹੈ ਕੇਂਦਰ ਸਰਕਾਰ ਨੂੰ Joginder singh Ugrahan ਵੱਲੋਂ। Joginder singh Ugrahan ਨੇ ਕਿਹਾ, ਜੇਕਰ ਜਗਜੀਤ ਸਿੰਘ Dallewal ਦੀ ਮੌਤ ਹੋ ਜਾਂਦੀ ਹੈ, ਡੈਥ ਹੋ ਜਾਂਦੀ ਹੈ, ਉਸ ਦੀ ਜ਼ਿੰਮੇਵਾਰ ਭਾਰਤੀ ਜਨਤਾ ਪਾਰਟੀ ਯਾਨੀ ਕਿ ਸੈਂਟਰ ਸਰਕਾਰ ਹੋਵੇਗੀ। ਇੱਧਰ ਰਕੇਸ਼ ਟਿਕੈਤ ਭਾਵੇਂ ਕਹਿ ਰਹੇ ਨੇ ਕਿ ਇਹ ਜਿਹੜਾ ਇਹ ਧਰਨਾ ਹੈ ਮੋਦੀ ਵੱਲੋਂ ਚਲਾਇਆ ਜਾ ਰਿਹਾ ਹੈ, ਲੇਕਿਨ ਰਕੇਸ਼ ਟਿਕੈਤ ਨੂੰ ਛੱਡ ਕੇ ਗੁਰਨਾਮ ਸਿੰਘ ਚੜੂਨੀ, ਰੁਲਦੂ ਸਿੰਘ ਅਤੇ Joginder singh Ugrahan ਹੁਣ ਹੱਕ ਵਿੱਚ ਖੜਨਗੇ ਜਗਜੀਤ ਸਿੰਘ Dallewal ਦੇ ਅਤੇ ਇਸ ਧਰਨੇ ਨੂੰ ਇੱਕ ਵਾਰ ਫਿਰ ਦੁਬਾਰਾ ਬੁਲੰਦੀਆਂ ਯਾਨੀ ਕਿ ਤੇਜ਼ ਕੀਤਾ ਜਾਵੇਗਾ। ਜਿੰਨੀ ਦੇਰ ਤੱਕ ਭਾਰਤੀ ਜਨਤਾ ਪਾਰਟੀ ਵੱਲੋਂ ਕਿਸਾਨਾਂ ਵੱਲੋਂ ਰੱਖੀਆਂ ਗਈਆਂ ਮੰਗਾਂ, ਜਿਹਦੇ ਵਿੱਚੋਂ ਸਭ ਤੋਂ ਵੱਡੀ ਮੰਗ ਹੈ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਨਾ, ਯਾਨੀ ਕਿ ਐਮਐਸਪੀ ਸਾਰੀਆਂ ਫਸਲਾਂ ਉੱਤੇ ਦੇਣੀ, ਜੇਕਰ ਉਹ ਭਾਰਤੀ ਜਨਤਾ ਨਹੀਂ ਪਾਰਟੀ ਨਹੀਂ ਮੰਨੇਗੀ ਤਾਂ ਸੈਂਟਰ ਸਰਕਾਰ ਦਾ ਵਿਰੋਧ ਜੋਰਾਂ ਅਤੇ ਸ਼ੋਰਾਂ ਨਾਲ ਕੀਤਾ ਜਾਵੇਗਾ। Joginder singh Ugrahan ਦੀ ਜਥੇਬੰਦੀ ਵੱਲੋਂ ਵੀ ਸਾਥ ਦਿੱਤਾ ਜਾਵੇਗਾ ਜਗਜੀਤ ਸਿੰਘ Dallewal ਦਾ। ਧੰਨਵਾਦ।